ਆਪਣੇ ਵੈਰੀ ਨੂੰ ਜੜ੍ਹ ਤੋਂ ਖ਼ਤਮ ਕਰ ਦਿਓ। ਮੂਸਾ ਤੋਂ ਬਾਅਦ ਹੋਏ ਸਾਰੇ ਆਗੂ ਜਾਣਦੇ ਹਨ ਕਿ ਕਿਸੇ ਡਰੇ ਹੋਏ ਵੈਰੀ ਨੂੰ ਪੂਰੀ ਤਰ੍ਹਾਂ ਕੁਚਲ ਦੇਣਾ ਚਾਹੀਦਾ ਹੈ। ਕਈ ਵਾਰ ਉਹਨਾਂ ਨੂੰ ਇਸ ਗੱਲ ਦੀ ਸਮਝ ਵੱਡੀ ਕੀਮਤ ਅਦਾ ਕਰ ਦੇਣ ਪਿੱਛੋਂ ਆਈ। ਜੇਕਰ ਕੋਈ ਇੱਕ ਵੀ ਚੰਗਿਆੜਾ ਮੱਚਦਾ ਹੋਇਆ ਰਹਿ ਜਾਵੇ, ਬੇਸ਼ੱਕ ਇਹ ਕਿੰਨੀ ਵੀ ਹੌਲੀ ਕਿਉਂ ਨਾ ਸੁਲਗਦਾ ਹੋਵੇ, ਇਸ ਦੇ ਭਾਂਬੜ ਬਣਨ ਦੀ ਸੰਭਾਵਨਾ ਤਾਂ ਬਣੀ ਹੀ ਰਹਿੰਦੀ ਹੈ। ਪੂਰੀ ਤਰ੍ਹਾਂ ਤਬਾਹ ਕਰ ਦੇਣ ਦੀ ਬਜਾਏ ਅੱਧਾ ਤਬਾਹ ਕਰਕੇ ਛੱਡ ਦੇਣ ਨਾਲ ਵਧੇਰੇ ਨੁਕਸਾਨ ਹੁੰਦਾ ਹੈ। ਵੈਰੀ ਸੰਭਲ ਜਾਵੇਗਾ ਅਤੇ ਜਦੋਂ ਮੌਕਾ ਮਿਲੇਗਾ ਤਾਂ ਉਹ ਬਦਲਾ ਲਵੇਗਾ। ਉਸ ਦੇ ਸਿਰਫ਼ ਸਰੀਰ ਨੂੰ ਹੀ ਨਹੀਂ, ਬਲਕਿ ਹੌਸਲੇ ਨੂੰ ਵੀ ਕੁਚਲ ਦਿਓ।